ਦੇਖੋ, ਕੱਲ੍ਹ ਮੰਤਰੀ ਜੀ ਵੀ ਆਏ, ਉਹਨਾਂ ਨੂੰ ਬੇਨਤੀ ਕੀਤੀ ਕਿ ਜੋ ਮੌਤਾਂ ਹੋਈਆਂ, ਇਹਨਾਂ ਦਾ ਜ਼ਿੰਮੇਵਾਰ ਕਮਿਸ਼ਨਰ ਹੈ, ਇਹ ਸਾਡਾ ਆਰੋਪ ਆ, ਔਰ ਉਹਨਾਂ ਦੇ ਉੱਤੇ 302 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਜਾਂ ਉਚਿਤ ਕਾਰਵਾਈ ਜੋ ਵੀ ਹੋਵੇ। ਉਹ ਹੈ, ਮੈਂ ਕੌਣ ਹੈ ਕਹਿਣ ਵਾਲਾ, ਲੇਕਿਨ ਉਹਨਾਂ ਨੂੰ ਤੁਰੰਤ ਸਸਪੈਂਡ ਕਰੋ, ਇਨਕੁਆਇਰੀ ਕਰੋ, ਪਰਚਾ ਦਰਜ ਕਰੋ। ਇਹ ਸਾਡੀ ਡਿਮਾਂਡ ਹੈ। ਕਿ ਇੱਕ ਵਜ਼ੀਰ ਨੂੰ ਡੀਸੀ ਦੱਸੇ ਕੰਨ 'ਚ ਤੇ ਡੀਸੀ ਦੀ ਗੱਲ ਸੁਣ ਕੇ ਤੇ ਮੰਤਰੀ ਕਹਿ ਦੇਵੇ ਕਿ ਕੰਪਨਸੇਸ਼ਨ ਦੇ ਬਾਰੇ ਦੇਖਾਂਗੇ, ਡਾਇਰੀਆ ਨਾਲ ਡੈਥ। ਉਹ ਯਾਰ, ਸਿਵਲ ਹਸਪੀਟਲ ਦੇ ਵਿੱਚ ਬੈਠੇ ਹੋ ਤੁਸੀਂ, ਸਿਵਲ ਹਸਪੀਟਲ ਦੇ ਡਾਕਟਰ ਕਹਿ ਰਿਹਾ ਕਿ ਡਾਇਰੀਆ ਨਾਲ ਡੈਥਸ ਹੋ ਰਹੀਆਂ, ਮਰੀਜ਼ ਉੱਥੇ ਡਾਇਰੀਆ ਵਾਲੇ ਆ। ਹੁਣ ਡਾਇਰੀਆ ਤਾਂ ਛੋਟੀ ਚੀਜ਼ ਆ। ਜਿਹੜਾ ਕੋਲਰਾ ਡਿਟੈਕਟ ਹੋਇਆ, ਇਹਦੇ ਲਈ ਸਰਕਾਰ ਨੂੰ ਗੰਭੀਰ ਹੋਣਾ ਪਊਗਾ, ਹੈਲਥ ਮਿਨਿਸਟਰ ਨੂੰ ਗੰਭੀਰ ਹੋਣਾ ਪਊਗਾ, ਸਾਰੇ ਡਿਪਾਰਟਮੈਂਟ ਨੂੰ ਗੰਭੀਰ ਹੋਣਾ ਪਊਗਾ, ਨਹੀਂ ਇੱਥੇ ਨੁਕਸਾਨ ਵੱਡੇ ਹੋਣਗੇ। ਹਾਲੇ ਤਾਈਂ ਮੰਤਰੀ ਜੀ ਨੇ ਉਹਦੇ ਤੇ ਮੈਂ ਤਾਂ ਕੋਈ ਪ੍ਰਤੀਕਿਰਿਆ ਨਹੀਂ ਦੇਖੀ। 2 ਦਿਨ ਦਾ ਅਲਟੀਮੇਟਮ ਆ, ਉਹਦੇ ਬਾਅਦ ਰੋਸ ਵਜੋਂ ਅਸੀਂ ਇੱਥੇ ਰੋਜ਼ ਘੰਟਾ 2 ਘੰਟੇ ਬੈਠਾ ਕਰਾਂਗੇ। ਦੇਖੋ, ਕੱਲ੍ਹ ਮੰਤਰੀ ਜੀ ਵੀ ਆਏ, ਉਹਨਾਂ ਨੂੰ ਬੇਨਤੀ ਕੀਤੀ ਕਿ ਜੋ ਮੌਤਾਂ ਹੋਈਆਂ, ਇਹਨਾਂ ਦਾ ਜ਼ਿੰਮੇਵਾਰ ਕਮਿਸ਼ਨਰ ਹੈ, ਇਹ ਸਾਡਾ ਆਰੋਪ ਆ, ਔਰ ਉਹਨਾਂ ਦੇ ਉੱਤੇ 302 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਜਾਂ ਉਚਿਤ ਕਾਰਵਾਈ ਜੋ ਵੀ ਹੋਵੇ। ਉਹ ਹੈ, ਮੈਂ ਕੌਣ ਹੈ ਕਹਿਣ ਵਾਲਾ, ਲੇਕਿਨ ਉਹਨਾਂ ਨੂੰ ਤੁਰੰਤ ਸਸਪੈਂਡ ਕਰੋ, ਇਨਕੁਆਇਰੀ ਕਰੋ, ਪਰਚਾ ਦਰਜ ਕਰੋ। ਇਹ ਸਾਡੀ ਡਿਮਾਂਡ ਹੈ। ਕਿ ਇੱਕ ਵਜ਼ੀਰ ਨੂੰ ਡੀਸੀ ਦੱਸੇ ਕੰਨ 'ਚ ਤੇ ਡੀਸੀ ਦੀ ਗੱਲ ਸੁਣ ਕੇ ਤੇ ਮੰਤਰੀ ਕਹਿ ਦੇਵੇ ਕਿ ਕੰਪਨਸੇਸ਼ਨ ਦੇ ਬਾਰੇ ਦੇਖਾਂਗੇ, ਡਾਇਰੀਆ ਨਾਲ ਡੈਥ। ਉਹ ਯਾਰ, ਸਿਵਲ ਹਸਪੀਟਲ ਦੇ ਵਿੱਚ ਬੈਠੇ ਹੋ ਤੁਸੀਂ, ਸਿਵਲ ਹਸਪੀਟਲ ਦੇ ਡਾਕਟਰ ਕਹਿ ਰਿਹਾ ਕਿ ਡਾਇਰੀਆ ਨਾਲ ਡੈਥਸ ਹੋ ਰਹੀਆਂ, ਮਰੀਜ਼ ਉੱਥੇ ਡਾਇਰੀਆ ਵਾਲੇ ਆ। ਹੁਣ ਡਾਇਰੀਆ ਤਾਂ ਛੋਟੀ ਚੀਜ਼ ਆ। ਜਿਹੜਾ ਕੋਲਰਾ ਡਿਟੈਕਟ ਹੋਇਆ, ਇਹਦੇ ਲਈ ਸਰਕਾਰ ਨੂੰ ਗੰਭੀਰ ਹੋਣਾ ਪਊਗਾ, ਹੈਲਥ ਮਿਨਿਸਟਰ ਨੂੰ ਗੰਭੀਰ ਹੋਣਾ ਪਊਗਾ, ਸਾਰੇ ਡਿਪਾਰਟਮੈਂਟ ਨੂੰ ਗੰਭੀਰ ਹੋਣਾ ਪਊਗਾ, ਨਹੀਂ ਇੱਥੇ ਨੁਕਸਾਨ ਵੱਡੇ ਹੋਣਗੇ। ਹਾਲੇ ਤਾਈਂ ਮੰਤਰੀ ਜੀ ਨੇ ਉਹਦੇ ਤੇ ਮੈਂ ਤਾਂ ਕੋਈ ਪ੍ਰਤੀਕਿਰਿਆ ਨਹੀਂ ਦੇਖੀ। 2 ਦਿਨ ਦਾ ਅਲਟੀਮੇਟਮ ਆ, ਉਹਦੇ ਬਾਅਦ ਰੋਸ ਵਜੋਂ ਅਸੀਂ ਇੱਥੇ ਰੋਜ਼ ਘੰਟਾ 2 ਘੰਟੇ ਬੈਠਾ ਕਰਾਂਗੇ। ਦੇਖੋ, ਕੱਲ੍ਹ ਮੰਤਰੀ ਜੀ ਵੀ ਆਏ, ਉਹਨਾਂ ਨੂੰ ਬੇਨਤੀ ਕੀਤੀ ਕਿ ਜੋ ਮੌਤਾਂ ਹੋਈਆਂ, ਇਹਨਾਂ ਦਾ ਜ਼ਿੰਮੇਵਾਰ ਕਮਿਸ਼ਨਰ ਹੈ, ਇਹ ਸਾਡਾ ਆਰੋਪ ਆ, ਔਰ ਉਹਨਾਂ ਦੇ ਉੱਤੇ 302 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਜਾਂ ਉਚਿਤ ਕਾਰਵਾਈ ਜੋ ਵੀ ਹੋਵੇ। ਉਹ ਹੈ, ਮੈਂ ਕੌਣ ਹੈ ਕਹਿਣ ਵਾਲਾ, ਲੇਕਿਨ ਉਹਨਾਂ ਨੂੰ ਤੁਰੰਤ ਸਸਪੈਂਡ ਕਰੋ, ਇਨਕੁਆਇਰੀ ਕਰੋ, ਪਰਚਾ ਦਰਜ ਕਰੋ। ਇਹ ਸਾਡੀ ਡਿਮਾਂਡ ਹੈ। ਕਿ ਇੱਕ ਵਜ਼ੀਰ ਨੂੰ ਡੀਸੀ ਦੱਸੇ ਕੰਨ 'ਚ ਤੇ ਡੀਸੀ ਦੀ ਗੱਲ ਸੁਣ ਕੇ ਤੇ ਮੰਤਰੀ ਕਹਿ ਦੇਵੇ ਕਿ ਕੰਪਨਸੇਸ਼ਨ ਦੇ ਬਾਰੇ ਦੇਖਾਂਗੇ, ਡਾਇਰੀਆ ਨਾਲ ਡੈਥ। ਉਹ ਯਾਰ, ਸਿਵਲ ਹਸਪੀਟਲ ਦੇ ਵਿੱਚ ਬੈਠੇ ਹੋ ਤੁਸੀਂ, ਸਿਵਲ ਹਸਪੀਟਲ ਦੇ ਡਾਕਟਰ ਕਹਿ ਰਿਹਾ ਕਿ ਡਾਇਰੀਆ ਨਾਲ ਡੈਥਸ ਹੋ ਰਹੀਆਂ, ਮਰੀਜ਼ ਉੱਥੇ ਡਾਇਰੀਆ ਵਾਲੇ ਆ। ਹੁਣ ਡਾਇਰੀਆ ਤਾਂ ਛੋਟੀ ਚੀਜ਼ ਆ। ਜਿਹੜਾ ਕੋਲਰਾ ਡਿਟੈਕਟ ਹੋਇਆ, ਇਹਦੇ ਲਈ ਸਰਕਾਰ ਨੂੰ ਗੰਭੀਰ ਹੋਣਾ ਪਊਗਾ, ਹੈਲਥ ਮਿਨਿਸਟਰ ਨੂੰ ਗੰਭੀਰ ਹੋਣਾ ਪਊਗਾ, ਸਾਰੇ ਡਿਪਾਰਟਮੈਂਟ ਨੂੰ ਗੰਭੀਰ ਹੋਣਾ ਪਊਗਾ, ਨਹੀਂ ਇੱਥੇ ਨੁਕਸਾਨ ਵੱਡੇ ਹੋਣਗੇ। ਹਾਲੇ ਤਾਈਂ ਮੰਤਰੀ ਜੀ ਨੇ ਉਹਦੇ ਤੇ ਮੈਂ ਤਾਂ ਕੋਈ ਪ੍ਰਤੀਕਿਰਿਆ ਨਹੀਂ ਦੇਖੀ। 2 ਦਿਨ ਦਾ ਅਲਟੀਮੇਟਮ ਆ, ਉਹਦੇ ਬਾਅਦ ਰੋਸ ਵਜੋਂ ਅਸੀਂ ਇੱਥੇ ਰੋਜ਼ ਘੰਟਾ 2 ਘੰਟੇ ਬੈਠਾ ਕਰਾਂਗੇ।